ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ 'ਚ ਆਪਾਂ ਸੂਟ ਦਿਖਾਉਣੇ ਆ ਜੀ ਖੀਨ ਖਾਬ ਦੇ ਸੂਟ। ਬਹੁਤ ਹੀ ਜ਼ਿਆਦਾ ਟ੍ਰੈਂਡ 'ਚ ਚੱਲ ਰਹੇ ਨੇ, ਕਾਫੀ ਅਲੱਗ-ਅਲੱਗ ਤਰ੍ਹਾਂ ਦਾ ਸਟੱਫ ਆ ਰਿਹਾ ਜੀ ਖੀਨ ਖਾਬ 'ਚ। ਸਾਰੇ ਕਸਟਮਰ ਵੀ ਆਪਣੇ ਕਨਫਿਊਜ਼ ਨੇ ਤੇ ਵੀ ਖੀਨ ਖਾਬ ਵੀ ਕਾਫੀ ਤਰ੍ਹਾਂ ਦੀ ਆ ਗਈ ਜੀ, ਮਤਲਬ ਪੱਚੀ ਸੌ ਤੋਂ ਲੈ ਕੇ ਆਪਣਾ ਜਿਹੜਾ ਪਚਾਸੀ ਸੌ ਤੱਕ ਆਪਣੀ ਖੀਨ ਖਾਬ ਪਈ ਹੈ। ਥੋੜਾ ਥੋੜਾ ਕੁਆਲਿਟੀ ਦਾ ਫਰਕ ਹੁੰਦਾ ਜੀ, ਇਹ ਨਹੀਂ ਹੈਗਾ ਵੀ ਜੇ ਸਸਤਾ ਸੂਟ ਆ ਉਹਦੀ ਕੁਆਲਿਟੀ ਖਰਾਬ ਹੋਊਗੀ, ਕੁਆਲਿਟੀ ਪੂਰੀ ਵਧੀਆ ਹੁੰਦੀ ਹੈ ਜੀ, ਕਿਉਂਕਿ ਅਲੱਗ-ਅਲੱਗ ਕੰਪਨੀ ਦਾ ਆਪਣਾ ਆਪਣਾ ਪ੍ਰਾਈਸ ਹੁੰਦਾ ਤੇ ਥੋੜਾ ਥੋੜਾ ਹਨਾ ਬਣਾਵਟ 'ਚ ਵੀ ਫਰਕ ਹੁੰਦਾ, ਸਟੱਫ ਸਾਰਿਆਂ ਦਾ ਹੀ ਵਧੀਆ ਹੁੰਦਾ। ਆਪਾਂ ਤੁਹਾਨੂੰ ਜਿਹੜੇ ਇਹ ਖੀਨ ਖਾਬ ਦੇ ਸੂਟ ਨੇ ਉਹ ਬਿਲਕੁਲ ਜਿਵੇਂ ਹਨਾ ਇੱਕ ਖੀਨ ਖਾਬ ਹੁੰਦੀ ਹੈ ਪੁਰਾਣੇ, ਪਹਿਲਾਂ ਬਰੋਕੇਡ ਆਉਂਦੀ ਸੀ, ਹਾਰਡ ਹੁੰਦਾ ਸੀਗਾ, ਉਹ ਵਾਲੀ ਖੀਨ ਖਾਬ ਨਹੀਂ, ਇਹ ਬਹੁਤ ਜ਼ਿਆਦਾ ਸੌਫਟ ਹੈ। ਜਿਵੇਂ ਆਪਣਾ ਹੋਰ ਸਿਲਕ ਸਟੱਫ ਆਪਣਾ ਹਨਾ ਮੂਵ ਹੋ ਜਾਂਦਾ ਐਵੇਂ ਸੌਫਟ ਰਹਿੰਦਾ, ਮਤਲਬ ਉਵੇਂ ਹੀ ਇਹ ਖੀਨ ਖਾਬ ਦਾ ਰਹੂਗਾ। ਇਹ 'ਚ ਚਾਰ ਕਲਰ ਆਏ ਨੇ, ਬਹੁਤ ਹੀ ਸੋਹਣੇ ਕਲਰ ਨੇ। ਅਠਾਈ ਸੌ ਦੀ ਰੇਂਜ 'ਚ ਤੁਹਾਨੂੰ ਇਹ ਮੈਚਿੰਗ ਸੂਟ ਮਿਲੂਗਾ। ਇਹ ਜਿਹੜੇ ਆਪਣੇ ਵੀਡੀਓ 'ਚ ਸੂਟ ਤੁਹਾਨੂੰ ਦਿਖਾਵਾਂਗੇ, ਇਹ 'ਚ ਚਾਰ ਕਲਰ ਆਏ ਨੇ, ਮੈਚਿੰਗ ਸੂਟ ਹੋਣਗੇ, ਸੇਮ ਜਿਵੇਂ ਬਾਟਮ ਹੋਊਗੀ ਤੇ ਸ਼ਰਟ ਹੋਊਗੀ, ਇਹਨਾਂ ਦੇ ਪ੍ਰਿੰਟ ਦਾ ਫਰਕ ਹੋਊਗਾ ਤੇ ਕਲਰ ਵਗੈਰਾ ਸੇਮ ਹੋਣਗੇ। ਇੱਕ ਚਾਰ ਚਾਰ ਕਲਰ ਮਤਲਬ ਇੱਕ ਚ ਸੂਟ 'ਚ ਲੱਗੇ ਹੁੰਦੇ ਆ। ਸੂਟ ਤੁਹਾਨੂੰ ਦਿਖਾਉਣੇ ਸ਼ੁਰੂ ਕਰਦੇ ਆ।
ਫਸਟ ਕਲਰ ਹੈ ਜਿਹੜਾ ਤੁਹਾਨੂੰ ਇਹ ਮਿਲੂਗਾ, ਯੈਲੋ ਕਲਰ ਹੈ। ਯੈਲੋ 'ਚ ਤੁਸੀਂ ਦੇਖ ਸਕਦੇ ਹੋ light lavender, mustard, light yellow ਤੇ ਰਸਟ ਕਲਰ ਆ ਗਿਆ। ਤਿੰਨ ਚਾਰ ਕਲਰ ਐਵੇਂ ਇੱਕ ਸੂਟ 'ਚ ਤੁਹਾਨੂੰ ਮਿਲਣਗੇ। ਇਹ ਆਪਣਾ ਹੈਂਡ ਵਰਕ ਦਾ ਰੈਡੀ ਕੀਤਾ ਸੂਟ ਆ, ਤੁਸੀਂ ਪਲੇਨ ਵੀ ਇਸ ਤਰ੍ਹਾਂ ਦਾ ਲੈ ਸਕਦੇ ਹੋ। ਜਿਹੜੇ ਇਹਦੇ ਚਾਰੇ ਕਲਰ ਨੇ ਉਹ ਬਹੁਤ ਹੀ ਜ਼ਿਆਦਾ ਸੋਹਣੇ ਨੇ, ਚਾਰੇ ਕਲਰ ਡਿਫਰੈਂਟ ਰਹਿਣਗੇ। ਇਹ ਆਪਾਂ ਨੇ ਜਿਹੜਾ ਵਰਕ ਕਰਾਇਆ ਸੀ, ਸੈਂਟਰ ਪੈਨਲ ਦਿੱਤੇ ਸੀ ਪੌਂਚਿਆਂ ਤੇ ਬਾਜੂ ਤੇ ਸੇਮ ਕੰਮ ਹੋਇਆ ਹੋਇਆ ਇਸ ਤਰ੍ਹਾਂ ਦਾ। ਇਹ ਬਾਜੂ ਦਾ ਕੰਮ ਆ ਗਿਆ ਸਾਈਡ ਤੇ, ਤੇ ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੋਇਆ। ਜਿਹੜਾ ਇਹਦਾ ਮਟੀਰੀਅਲ ਹੈ ਉਹ ਥੋੜਾ ਐਂਟੀਕ ਪਾਲਿਸ਼ ਵਾਲਾ ਲੱਗਿਆ ਹੋਇਆ, ਥੋੜਾ ਕਾਲਸ ਤੇ ਕਹਿ ਸਕਦੇ ਹਾਂ ਆਪਾਂ। ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ ਇਹ ਵੀ। ਤੁਸੀਂ ਐਵੇਂ ਦਾ ਵੀ ਕੋਈ ਵੀ ਸੂਟ ਰੈਡੀ ਕਰਾ ਸਕਦੇ ਹੋ। ਜੇ ਇਹਨੂੰ ਪਲੇਨ ਸਟੱਫ ਤੇ ਵਰਕ ਵਰਕ ਕਰਾਉਣਾ ਤਾਂ ਉਹ ਵੀ ਬਹੁਤ ਸੋਹਣਾ ਲੱਗੂ, ਉਹ ਵੀ ਕਰਵਾ ਸਕਦੇ ਹੋ। ਜਿਹੜੇ ਇਹਦਾ ਨੈਕਸਟ ਕਲਰ ਹੈ ਉਹ ਇਹ ਆ ਗਿਆ ਜੀ, ਮਹਿੰਦੀ ਟੋਨ ਜੀ ਤੇ ਹੈ ਜੀ। ਇਹ ਸਟੱਫ ਬਹੁਤ ਵਧੀਆ ਜੀ, ਇਹ ਸੌਫਟ ਰਹੂਗਾ, ਇਹ ਮੈਚਿੰਗ ਰਹੂਗੀ। ਜਿਵੇਂ ਉਹ ਲਾਈਨਾਂ ਵਾਲੀ ਹੈ ਜਿਹੜੀ ਲਾਈਨਾਂ ਵਾਲਾ ਪ੍ਰਿੰਟ ਆ ਗਿਆ, ਉਹ ਹੈਗਾ ਜੀ ਉਸ 'ਚ ਬਾਟਮ ਦਾ। ਇੱਕ ਇਹ ਆ ਗਿਆ ਜੀ, ਇਹ ਬਲੂ ਸ਼ੇਡ ਤੇ ਆ ਗਿਆ, ਬਲੂ ਪਰਪਲ ਜੇ ਤੇ। ਚਾਰ ਚਾਰ ਕਲਰ ਕਰਕੇ ਇੱਕ ਕਲਰ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਇਹ 'ਚ ਕਈ ਕਈ ਕਲਰ ਨੇ ਇੱਕ ਸੂਟ 'ਚ ਜਿਹੜੇ ਦਿਖਦੇ ਆ। ਇਹ ਗਾਜਰੀ ਟੋਨ ਤੇ ਆ ਗਿਆ, ਇਹ ਵੀ ਬਹੁਤ ਸੋਹਣਾ, ਇਹ ਵੀ ਆਪਾਂ ਸਟਿਚ ਕੀਤਾ ਹੋਇਆ ਸੂਟ ਆ। ਇਸ ਤਰ੍ਹਾਂ ਸਿੰਪਲ ਲੇਸ ਨਾਲ ਇਹਨੂੰ ਸਟਿਚ ਕੀਤਾ ਹੋਇਆ, ਇਹ ਵੀ ਬਹੁਤ ਪਿਆਰਾ ਬਣਿਆ। ਤੁਸੀਂ ਐਵੇਂ ਵੀ ਸਟਿਚ ਕਰਾ ਸਕਦੇ ਹੋ, ਵਰਕ ਵੀ ਕਰਵਾ ਸਕਦੇ ਹੋ, ਪਲੇਨ ਵੀ ਸਟਿਚ ਕਰਕੇ ਪਾ ਸਕਦੇ ਹੋ।
ਜੇ ਤੁਸੀਂ ਮੈਚਿੰਗ ਸੂਟ ਬਣਾਉਣਾ, ਤੁਹਾਨੂੰ ਇਹ ਸ਼ਰਟ ਚਾਹੀਦੀ ਹੈ ਇਸ 'ਚੋਂ, ਜਾਂ ਬਾਟਮ ਵਾਲੇ ਪ੍ਰਿੰਟ ਦੀ ਸ਼ਰਟ ਬਣਾਉਣੀ ਹੈ, ਉਹ ਵੀ ਬਹੁਤ ਵਧੀਆ ਬਣੂ ਜੀ। ਤੁਸੀਂ ਨੈਚੁਰਲ ਕਰੇਪ ਦੀ ਬਾਟਮ ਲਾ ਕੇ ਸੂਟ ਜਿਹੜਾ ਰੈਡੀ ਕਰ ਸਕਦੇ ਹੋ। ਇਹ ਆ ਗਿਆ ਪਲੇਨ ਯੈਲੋ, ਜਿਹੜਾ ਤੁਹਾਨੂੰ ਵਰਕ ਵਾਲਾ ਦਿਖਾਇਆ ਸੀ ਉਸ 'ਚ ਪਲੇਨ। ਇਹ ਸੂਟ ਤੁਹਾਨੂੰ ਆਫਰ ਪ੍ਰਾਈਸ ਤੇ ਮਿਲੂਗਾ। ਇਹ ਆਪਣਾ ਰੈਡੀ ਹੋਇਆ ਜੀ, ਗਲਾਸ ਸ਼ਿਮਰ ਦੇ ਉੱਪਰ ਰੈਡੀ ਹੋਇਆ ਸੂਟ, ਤੇ ਇਸ ਤਰ੍ਹਾਂ ਦਾ ਇਸ ਤੇ ਵਰਕ ਹੋਇਆ ਹੋਇਆ, ਗਲੇ ਦਾ ਕੰਮ ਹੋਇਆ ਹੋਇਆ ਤੇ ਬਾਜੂ ਦਾ ਕੰਮ ਹੋਇਆ ਹੋਇਆ। ਜੇ ਤੁਸੀਂ ਇਹ ਸੂਟ ਬਾਈ ਕਰਨਾ ਚਾਹੁੰਦੇ ਹੋ ਵਿਦਆਊਟ ਸਟਿਚਿੰਗ, ਵਿਦ ਸਟਿਚਿੰਗ, ਜਿਵੇਂ ਵੀ ਬਾਈ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਫਿਲਹਾਲ ਆਪਣੇ ਕੋਲੇ ਵਿਦਆਊਟ ਦੁਪੱਟਾ ਇਹ ਸੂਟ ਰੈਡੀ ਹੈ ਜੀ। ਓਕੇ ਜੀ, ਸਤਿ ਸ਼੍ਰੀ।